ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੀ ਚਲਦੀ ਚਲਦੀ ਵੀਡੀਓ ਨੂੰ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦੱਬ ਲਿਓ, ਇੱਕ ਚੰਗਾ ਜਿਹਾ ਕਮੈਂਟ ਕਰ ਦਿਓ ਮਿੱਤਰੋ। ਜੇ ਕਿਸੇ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਆਪਾਂ ਉਹ 'ਤੇ ਅਗਲੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਆਪਣਾ ਜਿਹੜਾ ਨੰਬਰ ਹੈ, ਜੇ ਕਿਸੇ ਨੇ ਵੀ YouTube ਤੇ ਐਡ ਲਗਵਾਉਣੀ ਹੈ ਤਾਂ ਸਕਰੀਨ ਤੇ ਸ਼ੋਅ ਹੋ ਰਿਹਾ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਤੁਸੀਂ ਐਡ ਲਗਵਾ ਸਕਦੇ ਹੋ। ਅੱਜ ਤੁਹਾਡੇ ਲਈ ਜਿਹੜਾ ਟਰੈਕਟਰ ਲੈ ਕੇ ਆਏ ਆਪਾਂ, ਇਹ Ford3600 1994 ਮਾਡਲ ਦਾ ਟਰੈਕਟਰ ਲੈ ਕੇ ਆਏ ਆ ਮਿੱਤਰੋ। ਟਰੈਕਟਰ ਕਾਹਦਾ, ਨਿਰਾ ਤੋਹਫਾ ਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਚੱਲ ਰਹੀ ਹੈ ਸਕਰੀਨ ਦੇ ਉੱਤੇ। ਸਾਰਾ ਟਰੈਕਟਰ A to Z original ਹੈ, ਬੰਪਰ ਤੋਂ ਲੈ ਕੇ ਡਰਾਬਾਲ ਤੱਕ ਟਰੈਕਟਰ ਓਰੀਜਨਲ ਹੈ। ਹਜੇ ਤੱਕ ਸ਼ੋਅ ਤੇ ਜਾਂ ਕਿਸੇ ਵੀ ਇੰਜਣ ਤੇ ਕੋਈ ਕਲਮ ਵਗੈਰਾ ਨਹੀਂ ਲੱਗੀ। ਸ਼ੋਅ ਦੇ ਥੱਲੇ ਸਟਿੱਕਰ ਵੀ ਐਂ ਲੱਗੇ ਪਏ ਨੇ ਟਰੈਕਟਰ ਦੇ, ਜਿਵੇਂ ਕੰਪਨੀ ਵੱਲੋਂ ਆਏ ਸੀ। ਬਹੁਤ ਹੀ ਜ਼ਿਆਦਾ ਥੋੜ੍ਹਾ ਚੱਲਿਆ ਹੋਇਆ ਟਰੈਕਟਰ ਹੈ, 1994 ਮਾਡਲ। ਜੇਕਰ ਆਪਾਂ ਹੁਣ ਟਰੈਕਟਰ ਦੇ ਨੰਬਰ ਦੀ ਗੱਲ ਕਰੀਏ, ਟਰੈਕਟਰ ਪੰਜਾਬ ਨੰਬਰ ਹੈ। ਟਾਇਰ ਵਗੈਰਾ ਟਰੈਕਟਰ ਦੇ ਜਮਾਂ ਨਵੇਂ ਟਾਇਰ ਨੇ ਮਿੱਤਰੋ, ਪੱਕੇ ਲੱਗੇ ਹੋਏ। ਬੈਟਰੀ ਬਕਸਾ ਵੀਰਾਂ ਨੇ ਬਾਹਰ ਕਢਾ ਰੱਖਿਆ। ਲਾਈਟਾਂ ਤੱਕ ਵੀ ਟਰੈਕਟਰ ਦੀਆਂ ਹਜੇ ਤੱਕ ਨਾਲ ਦੀਆਂ ਨੇ ਮਿੱਤਰੋ। ਇੰਜਣ ਗੇਅਰ ਪੱਖੋਂ ਬਿਲਕੁਲ ਹੀ ਨਵਾਂ ਟਰੈਕਟਰ ਹੈ। ਪੰਜਾਬ ਨੰਬਰ, ਫਸਟ ਪਾਰਟੀ, ਟਾਇਰ ਵਗੈਰਾ ਜਮਾਂ ਨਵੇਂ, ਖੇਤੀਬਾੜੀ ਦੇ ਕੰਮਾਂ ਦੇ ਵਿੱਚ ਬਹੁਤ ਹੀ ਥੋੜ੍ਹਾ ਟਰੈਕਟਰ ਚੱਲਿਆ ਹੋਇਆ ਹੈਗਾ ਤੇ ਸਾਰਾ ਪੰਪ ਵਗੈਰਾ ਸੀਲਡ ਪਿਆ ਟਰੈਕਟਰ ਦਾ, ਕਿਤੇ ਕੋਈ ਚਾਬੀ ਵਗੈਰਾ ਨਹੀਂ ਲੱਗੀ, ਕੋਈ ਬੰਪਰ ਵਗੈਰਾ ਨਹੀਂ ਬਦਲਿਆ ਹੋਇਆ ਵੀਰਾਂ ਨੇ, ਕੋਈ ਹਿੱਸਾ ਵਗੈਰਾ ਨਹੀਂ ਬਦਲਿਆ। ਜਿਹੜੇ ਵੀਰ ਸ਼ੌਕੀਨ ਟਰੈਕਟਰ ਓਰੀਜਨਲ ਰੱਖਣ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਓਰੀਜਨਲ ਟਰੈਕਟਰ ਹੈ ਇਹ। ਮਗਰਾਟਾਂ ਦਾ ਰੰਗ ਪੇਂਟ ਵੀ ਹਜੇ ਤੱਕ ਓਰੀਜਨਲ ਹੈ। ਰਿੰਬ ਵਗੈਰਾ ਤੁਸੀਂ ਦੇਖ ਸਕਦੇ ਹੋ, ਸਕ੍ਰੈਚ ਤੱਕ ਵੀ ਨਹੀਂ ਨਾਲ ਦੇ ਰੰਗ ਦੇ ਟਰੈਕਟਰ ਦੇ। 1994 ਦਾ ਮਾਡਲ ਹੈ ਟਰੈਕਟਰ, ਪੰਜਾਬ ਨੰਬਰ ਹੈ। ਡਿਮਾਂਡ ਦੀ ਜੇਕਰ ਆਪਾਂ ਗੱਲ ਕਰੀਏ ਤਾਂ 1,85,000 ਰੁਪਈਆ ਡਿਮਾਂਡ ਰੱਖੀ ਹੈ ਤੇ ਬਾਕੀ ਮੌਕੇ ਤੇ ਮਾਣ ਤਾਨ ਪੂਰਾ ਕੀਤਾ ਜਾਊਗਾ। ਜੇਕਰ ਆਪਾਂ ਟਰੈਕਟਰ ਦੀ ਲੋਕੇਸ਼ਨ ਦੀ ਗੱਲ ਕਰੀਏ, ਡਿਸਟ੍ਰਿਕਟ ਸੰਗਰੂਰ, ਏਰੀਆ ਸੁਨਾਮ, ਜੱਸੀ ਗਰੇਵਾਲ ਲਵੇ ਇਹ ਟਰੈਕਟਰ ਖੜ੍ਹਾ ਹੈ। ਨੰਬਰ ਜੱਸੀ ਗਰੇਵਾਲ ਦਾ ਸ਼ੋਅ।